ਗੁਰੂ ਕੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਜੀ ਆਪ ਸਾਰਿਆਂ ਦਾ virsa channel ਤੇ। ਸੰਗਤ ਜੀ, ਅੱਜ ਬੜੇ ਸਮੇਂ ਬਾਅਦ, ਬੜੇ ਚਿਰ ਬਾਅਦ ਆਪ ਜੀ ਦੇ ਨਾਲ ਜੋ ਸਾਡਾ ਸਫਰੀ ਪੈਂਡਾ ਹੁੰਦਾ, ਜਿਸ ਸਫਰੀ ਪੈਂਡੇ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਸ਼ਮੀਰ ਦੇ ਮੌਲਿਕ ਸਿੱਖ ਇਤਿਹਾਸ ਨੂੰ ਆਪ ਤੱਕ ਪਹੁੰਚਾਉਣ ਦੀ, ਉਸ ਦੀ ਸ਼ੁਰੂਆਤ ਕੀਤੀ ਹੈ। ਠੰਡ ਦੇ ਦੌਰਾਨ ਅਚਨਚੇਤ ਇਸ ਸਫ਼ਰ ਦੀ ਘਾੜਤ ਕੜੀ ਗਈ ਤੇ ਅੱਜ ਅਸੀਂ ਉਹ ਇੱਕ ਸਫ਼ਰ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਡਾ ਅੱਜ ਦਾ ਇਹ ਵਲੌਗ ਗੁਰਦੁਆਰਾ ਪਰਮਪੀਲਾ ਤੋਂ ਅੱਗੇ, ਊੜੀ ਤੋਂ ਅੱਗੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੁਲਾਂਝਾ ਊੜੀ ਦੇ ਵਿੱਚ ਹੈ, ਜਿੱਥੇ ਅਸੀਂ ਪਹੁੰਚ ਕੇ ਉਸ ਪਾਵਨ ਸਥਾਨ ਦੇ ਦਰਸ਼ਨ ਕਰਨੇ ਨੇ। ਉੱਥੋਂ ਦੀ ਸੇਵਾ ਜੋ ਚੱਲ ਰਹੀ ਹੈ, ਜੋ ਕਿ ਕਾਰ ਸੇਵਾ ਬਾਬਾ ਹਰਬੰਸ ਸਿੰਘ ਅਤੇ ਇੱਥੋਂ ਦੇ ਬਾਰਾਮੂਲਾ ਦੇ ਪਤਵੰਤੇ ਸੱਜਣਾ ਵੱਲੋਂ ਉਹ ਸੇਵਾ ਆਰੰਭ ਕੀਤੀ ਗਈ ਹੈ, ਉਸ ਨੂੰ ਆਪ ਤੱਕ ਰੂਬਰੂ ਕਰਾਂਗੇ ਤੇ ਨਾਲ ਦੇ ਨਾਲ ਉਸ ਇਲਾਕੇ ਦੇ ਇਤਿਹਾਸ ਤੇ ਸਾਡੀ ਕੋਸ਼ਿਸ਼ ਹੋਰ ਹੈ, ਕਸ਼ਮੀਰ ਦੇ ਮੌਲਿਕ ਸਿੱਖ ਇਤਿਹਾਸ ਦੇ ਵਿੱਚ ਉੱਨੀ ਸੌ ਸੰਤਾਲੀ ਦਾ ਵਰਕਾ ਵੀ ਇਸੇ ਇਲਾਕੇ ਦੇ ਨਾਲ ਸੰਬੰਧਿਤ ਹੈ। ਅੱਜ ਅਸੀਂ ਜਿਸ ਇਲਾਕੇ ਦੇ ਵਿੱਚ ਖੜ੍ਹੇ ਹਾਂ, ਇਹ ਉਹੀ ਰਸਤਾ ਹੈ ਜਿੱਥੋਂ ਇੱਥੋਂ ਹੀ ਜੋ ਕਸ਼ਮੀਰ ਦੀ ਤਵਾਰੀਖ ਦਾ ਸਭ ਤੋਂ ਖੂਨੀ ਇਤਿਹਾਸ ਸੰਨ ਉੱਨੀ ਸੌ ਸੰਤਾਲੀ ਦੇ ਸਿੱਖ ਕਤਲੇਆਮ ਦਾ ਸਿਰਜਿਆ ਗਿਆ ਹੈ, ਉਹ ਆਪ ਤੱਕ ਪਹੁੰਚਾਉਣ ਦੀ ਕੋਸ਼ਿਸ਼ ਰਹੇਗੀ। ਆਪ ਸਾਰੇ ਵਲੌਗ ਨੂੰ ਵੇਖਣਾ ਆ। ਤੇ ਇਸ ਸਮੇਂ ਅਸੀਂ ਖੜ੍ਹੇ ਹਾਂ ਜੀ ਬਾਰਾਮੂਲਾ ਦੇ ਵਿੱਚ। ਮੇਰੇ ਪਿੱਛੇ ਸਤਿਗੁਰੂ ਜੀ ਦੇ ਪਾਵਨ ਦਰਬਾਰ ਗੁਰਦੁਆਰਾ ਛੇਵੀਂ ਪਾਤਸ਼ਾਹੀ ਬਾਰਾਮੂਲਾ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਤੇ ਇਸ ਦਾ ਵੀ ਇੱਕ ਪੂਰਾ ਵਲੌਗ ਚੈਨਲ ਦੇ ਉੱਪਰ ਪਿਆ ਹੋਇਆ ਹੈ, ਜ਼ਰੂਰ ਇਸ ਵੀਡੀਓ ਰਾਹੀਂ ਉਸ ਵਲੌਗ ਨੂੰ ਵੇਖ ਸਕਦੇ ਹੋ। ਤੇ ਆਓ ਹੁਣ ਸਫ਼ਰ ਆਪ ਜੀ ਨੂੰ ਆਰੰਭ ਕਰਨ ਤੋਂ ਪਹਿਲਾਂ ਮਿਲਾਉਂਦੇ ਹਾਂ ਉਸ ਸ਼ਖਸ ਦੇ ਨਾਲ ਜਿਨ੍ਹਾਂ ਦੇ ਨਾਲ ਇਹ ਸਫ਼ਰ ਅੱਜ ਸ਼ੁਰੂ ਹੋ ਚੁੱਕਿਆ ਹੈ ਜੀ, ਤੇ ਆਓ ਉਹਨਾਂ ਨਾਲ ਰੂਬਰੂ ਹੁੰਦੇ ਹਾਂ। ਸੋ ਸਾਧ ਸੰਗਤ ਜੀ, ਅੱਜ ਇਸ ਸਫ਼ਰ ਦੇ ਵਿੱਚ ਮੇਰੇ ਨਾਲ ਬਹੁਤ ਹੀ ਜੋਸ਼ੀਲੇ ਉਦਮੀ ਵੀਰ ਮੇਰੇ ਨਾਲ ਨੇ। ਇਹ ਨੇ ਵੀਰ ਸਰਬਜੀਤ ਸਿੰਘ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੁੱਟ-ਕੁੱਟ ਕੇ ਇਹਨਾਂ ਵਿੱਚ ਪੰਥ ਪ੍ਰਸਤੀ ਦੀ ਭਾਵਨਾਵਾਂ ਪਈਆਂ ਹੋਈਆਂ ਨੇ ਤੇ ਬਹੁਤ ਉਦਮੀ ਨੇ। ਅੱਜ ਇਹਨਾਂ ਨੇ ਮੈਨੂੰ ਅਚਨਚੇਤ ਹੀ ਉਠਾ ਲਿਆ, ਕਿਹਾ ਜੀ ਤੁਸੀਂ ਸਿਰਫ ਟਾਲ ਮਟੋਲ ਕਰਦੇ ਰਹਿੰਦੇ ਹੋ ਹਰ ਕੰਮ ਨੂੰ, ਤੇ ਤੁਸੀਂ ਉੱਠੋ ਕਿਤੇ ਚੱਲੀਏ ਅਸੀਂ। ਤੇ ਮੈਂ ਕਿਹਾ ਚਲੋ ਜੀ, ਜਦੋਂ ਤੁਸੀਂ ਤਿਆਰ ਹੋ। ਤੇ ਅੱਜ ਇਹ ਸਫ਼ਰ ਵੈਸੇ ਤਾਂ ਅਸੀਂ ਹਰ ਵਕਤ ਜਦੋਂ ਵੀ ਇਹ ਸਫ਼ਰ ਕੀਤਾ ਸਥਾਨੀ ਗੱਡੀਆਂ ਰਾਹੀਂ ਜਾਂ ਆਪਣੀ ਕਿਸੇ ਗੱਡੀ ਦੇ ਰਾਹੀਂ ਕੀਤਾ। ਕਦੇ-ਕਦੇ ਆਪ ਜੀ ਨੇ ਵੇਖਿਆ ਹੋਵੇਗਾ ਕਿ ਸਕੂਟੀ ਦੇ ਰਾਹੀਂ ਵੀ ਉਹ ਸਫ਼ਰ ਕੀਤਾ ਵਾ। ਅੱਜ ਇਹਨਾਂ ਦੀ ਇੱਕ ਆਪਣੀ ਬਾਈਕ ਦੇ ਉੱਪਰ, ਜੋ ਇਹ ਕਾਫੀ ਵਾਰ ਟਰੈਵਲ ਦੇ ਉੱਪਰ ਲੈ ਕੇ ਜਾਂਦੇ ਨੇ, ਉਹਦੇ ਉੱਪਰ ਜਾ ਰਹੇ ਆ ਤੇ ਕਾਫੀ ਲੰਬਾ ਪੈਂਡਾ ਵਾ। ਸ਼੍ਰੀਨਗਰ ਅਸੀਂ ਕੱਟ ਕੇ ਆਏ ਹਾਂ, ਹੁਣ ਆਪਾਂ ਇੱਥੋਂ ਅੱਗੇ ਵਧ ਰਹੇ ਹਾਂ ਤੇ ਇੱਥੋਂ ਅੱਗੇ ਵਧਦੇ ਵਧਦੇ ਆਪ ਜੀ ਨੂੰ ਨਾਲ ਨਾਲ ਅਪਡੇਟ ਦਿੰਦੇ ਕਰਾਂਗੇ ਜੀ। ਆਪ ਜੀ ਨੇ ਕੁਝ ਦੱਸਣਾ ਹੋਵੇ ਦੱਸ ਦਿਓ।
ਬਸ ਬਾਬਾ ਜੀ ਤੂੰ ਸਰਬਜੋਤ ਬਾਈ ਨਾਲ ਆ, ਵੇਖਦੇ ਹੁਣ ਕੀ ਹੁੰਦਾ।
ਚਲੋ ਠੀਕ ਹੈ ਜੀ, ਅਸੀਂ ਦੋਵੇਂ ਇਸ ਸਫ਼ਰ ਦੇ ਵਿੱਚ ਚੱਲੇ ਆ, ਬਾਕੀ ਆਪ ਜੀ ਦੇ ਨਾਲ ਅੱਗੇ ਸ਼ੇਅਰ ਕਰਦੇ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
Kashmir ਦੀਆਂ ਖੂਬਸੂਰਤੀ ਦੇ ਵਿੱਚੋਂ ਇਸ ਮੁਜੱਸਮ ਨੂੰ ਵੇਖਦੇ ਹੋਏ ਅਸੀਂ ਊੜੀ ਤੋਂ ਹੁੰਦੇ ਹੋਏ ਕਮਾਨ ਪੋਸਟ ਰਾਹੀਂ ਪਹਿਲੇ ਗਏ ਅਤੇ ਇਹਨਾਂ ਖੂਬਸੂਰਤੀਆਂ ਦੇ ਵਿੱਚ ਹੀ ਕਸ਼ਮੀਰ ਦੀ ਤਵਾਰੀਖ ਦੇ ਸਰਸ਼ਾਰ ਪਏ ਹੋਏ ਨੇ, ਜਿਨ੍ਹਾਂ ਦੇ ਰਾਹੀਂ ਮੌਜੂਦਾ ਕਸ਼ਮੀਰ ਦਾ ਸੰਦਰਭ ਅਤੇ ਇੱਥੋਂ ਦੇ ਲੋਕਾਂ ਦੀ ਆਵਾਜਾਈ ਦਾ, ਉਹਨਾਂ ਦੀ ਮਾਨਸਿਕ, ਸਮਾਜਿਕ ਅਤੇ ਰਾਜਨੀਤਿਕ ਦਸ਼ਾ ਦਾ ਸਮੀਕਰਨ ਲਿਆ ਜਾਂਦਾ ਹੈ।
ਫਤਿਹ ਸੰਗਤ ਜੀ, ਅਸੀਂ ਊੜੀ ਦੇ ਰਸਤੇ ਦੇ ਵਿੱਚ ਚੱਲ ਰਹੇ ਹਾਂ ਤੇ ਊੜੀ ਦੇ ਇਸ ਰਸਤੇ ਦੇ ਵਿੱਚੋਂ ਹੁੰਦੇ ਹੋਏ ਕਸ਼ਮੀਰ ਦੀ ਰੂਹਾਨੀਅਤ ਦੇ ਜਿਹੜੇ ਸਰਸ਼ਾਰ ਨੇ, ਉਹ ਆਪ ਮੁਹਾਰੇ ਹੀ ਆਪਣੇ ਗੀਤ ਗਾ ਰਹੀ ਹੈ। ਤੇ ਇਸ ਟਾਈਮ ਅਸੀਂ ਬਰਾਬਰ ਗੁਰਦੁਆਰਾ ਛੇਵੀਂ ਪਾਤਸ਼ਾਹੀ ਪਰਨਪੀਲਾ ਸਾਹਿਬ ਊੜੀ ਦੇ ਵਿੱਚ ਹਾਂ। ਪੂਰੀ ਇਤਿਹਾਸਕ ਵੀਡੀਓ ਆਪ ਜੀ ਨੇ ਪਹਿਲਾਂ ਹੀ virsa channel ਤੇ ਵੇਖੀ ਹੈ। ਮੈਂ ਫੇਰ ਆਪ ਜੀ ਦੇ ਸਾਹਮਣੇ ਇਹ ਵੀਡੀਓ ਜਿਹੜੀ ਤੁਹਾਡੇ ਸਾਹਮਣੇ ਸਕਰੀਨ ਤੇ ਆ ਰਹੀ ਹੋਵੇਗੀ, ਇਸ ਦੇ ਉੱਪਰ ਤੁਸੀਂ ਚਲਾਓ ਤੇ ਸਾਰਾ ਇਤਿਹਾਸ ਤੁਸੀਂ ਵੇਖ ਸਕਦੇ ਹੋ। ਅਸੀਂ ਥੱਲੇ ਨਹੀਂ ਜਾ ਰਹੇ ਕਿਉਂਕਿ ਆਪਾਂ ਅੱਗੇ ਜਾਣਾ ਕਾਫੀ, ਇਸ ਕਰਕੇ ਅਸੀਂ ਅੱਜ ਇੱਥੋਂ ਹੀ ਦਰਸ਼ਨ ਕਰ ਰਹੇ ਹਾਂ। ਜੇ ਆਉਂਦਿਆਂ ਸਮੇਂ, ਵਾਪਸੀ ਸਮੇਂ ਸਾਨੂੰ ਸਮਾਂ ਲੱਗਿਆ ਤੇ ਅਸੀਂ ਜ਼ਰੂਰ ਦਰਸ਼ਨ ਕਰਾਂਗੇ। ਤੇ ਬੜਾ ਹੀ ਖੂਬਸੂਰਤ ਮੰਜ਼ਰ ਇਸ ਵਕਤ ਚੱਲ ਰਿਹਾ ਜੀ। ਸੋ ਆਓ ਅੱਗੇ ਅਸੀਂ ਦੁਲਾਂਜਾ ਸਾਹਿਬ ਜਾ ਰਹੇ ਹਾਂ। ਅੱਜ ਉਸ ਇਤਿਹਾਸ ਨੂੰ ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਹਾਂ ਜਿਹੜਾ ਇਤਿਹਾਸ ਤੁਸੀਂ ਕਸ਼ਮੀਰ ਦੇ ਮੌਲਕ ਦੇ ਵਿੱਚ ਵੇਖੋਗੇ। ਇਹ ਮੋਲ ਆ ਕਸ਼ਮੀਰ ਦਾ, ਜਿੱਥੋਂ ਕਸ਼ਮੀਰ ਦੀ ਸਿੱਖੀ ਦਾ ਆਰੰਭ ਆ, ਜਿੱਥੋਂ ਕਸ਼ਮੀਰ ਦੀ ਸਿੱਖ ਤਵਾਰੀਖ ਬੋਲਦੀ ਆ। ਸੋ ਆਓ ਉਹ ਦੇਖਦੇ ਜਾਂਦੇ ਹਾਂ ਜੀ। ਸੋ ਇਹ ਹੈ ਜੀ ਉੜੀ ਦਾ ਮਾਰਕੀਟ, ਮੇਨ ਉੜੀ ਜਿਹੜਾ ਹੈ, ਜਿੱਥੇ ਅਸੀਂ ਪਹੁੰਚ ਗਏ ਹਾਂ ਇਸ ਵਕਤ। ਤੇ ਇਸ ਤੋਂ ਅੱਗੇ ਅੱਜ ਅਸੀਂ ਹੋਰ ਸਮਝ ਲਓ ਵੀਹ ਤੋਂ ਪੱਚੀ ਕਿਲੋਮੀਟਰ ਅੱਗੇ ਜਾਣਾ ਹੋਰ ਜੀ।
ਜੀ ਅਸੀਂ ਇਸ ਸਮੇਂ ਊੜੀ ਤੋਂ ਅੱਗੇ ਪਹੁੰਚ ਚੁੱਕੇ ਹਾਂ। ਅਸੀਂ ਇਸ ਸਮੇਂ ਦੁਲਾਂਜਾ ਦੇ ਕੋਲਾਂ ਰੈੱਡ ਵਿਲੇਜ ਪਾਸ ਕਰ ਚੁੱਕੇ ਹਾਂ। ਅੱਗੇ ਕਮਾਨ ਪੋਸਟ ਕੇਵਲ ਪੰਜ ਕਿਲੋਮੀਟਰ ਆ ਤੇ ਇਸ ਸਮੇਂ ਜਿੱਥੇ ਹਾਂ ਅਸੀਂ, ਉੱਥੇ ਤੁਹਾਨੂੰ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੁਲਾਂਜਾ ਦਾ ਪਹਿਲਾ ਵਿਊ ਨਜ਼ਰ ਆ ਜਾਵੇਗਾ ਜੀ। ਆਹ ਤੁਸੀਂ ਇਹ ਦੇਖ ਸਕਦੇ ਹੋ ਜੀ, ਪਹਾੜ ਦੇ ਉੱਪਰ ਇੱਥੇ ਉਹ ਖਾਲਸਾਈ ਬਸੰਤੀ ਨਿਸ਼ਾਨ ਸਾਹਿਬ ਝੂਲ ਰਿਹਾ ਜੀ। ਇਹ ਉਹ ਗੁਰਦੁਆਰਾ ਜਿੱਥੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਇਤਿਹਾਸ ਆ, ਜੋ ਆਪ ਜੀ ਦੇ ਨਾਲ ਸਾਂਝਾ ਕਰਨਾ ਜੀ। ਤੇ ਇਹ ਉਹ ਪੂਰਾ ਇਲਾਕਾ ਵਾ ਜੋ ਕਸ਼ਮੀਰ ਦੀ ਮੁੱਢ ਤੋਂ ਸ਼ੁਰੂ ਹੁੰਦਾ ਤੇ ਮਨ ਨੂੰ ਬੜੀ ਸ਼ਾਂਤੀ ਹੋ ਗਈ ਇੱਕਦਮ ਵੇਖ ਕੇ। ਗੁਰਦੁਆਰਾ ਸਾਹਿਬ ਦੇ ਵਿੱਚ ਆਪ ਜੀ ਵੇਖ ਰਹੇ ਹੋ ਕਿ ਉੱਥੇ ਜੋ ਕੰਸਟਰਕਸ਼ਨ ਹੈ, ਸੇਵਾ ਹੈ, ਉਹ ਚੱਲ ਰਹੀ ਹੈ ਤੇ ਕਈ ਸਿੰਘਾਂ ਦੀ ਆਵਾਜ਼ ਵੀ ਜਿਹੜੀ ਹੈ ਉੱਥੋਂ ਆ ਰਹੀ ਆ, ਜਿਹੜੇ ਕਿ ਕਾਰ ਸੇਵਾ ਦੇ ਵਿੱਚ ਜੁੜੇ ਹੋਏ ਨੇ। ਸੋ ਆਓ ਹੁਣ ਆਪਾਂ ਸਿੱਧਾ ਕਮਾਨ ਪੋਸਟ ਤੇ ਜਾਵਾਂਗੇ, ਕਮਾਨ ਪੋਸਟ ਤੋਂ ਫਿਰ ਆਪਾਂ ਦੁਲਾਂਜਾ ਵੱਲ ਜਾਵਾਂਗੇ, ਕਿਉਂਕਿ ਪਹਿਲਾਂ ਆਪਾਂ ਕਮਾਨ ਪੋਸਟ ਤੋਂ ਇੱਕ ਵਾਰੀ ਆਏ ਹਾਂ ਤੇ ਉੱਥੇ ਵੀ ਜ਼ਰੂਰ ਦੇਖ ਕੇ ਆਉਣਾ, ਵਿਜ਼ਿਟ ਕਰਕੇ ਆਉਣਾ। ਤੇ ਅੱਜ ਬੜਾ ਹੀ ਸਬੱਬ ਬਣਿਆ ਅੱਜ ਦਾ ਇਹ ਵਲੌਗ। ਮੇਰੇ ਖਿਆਲ ਨਾਲ ਇਹ ਟਰੈਵਲ ਵੀ ਸਫਲ ਹੋ ਗਿਆ ਤੇ ਵਲੌਗ ਵੀ ਸਫਲ ਹੋ ਗਿਆ ਜੀ।
ਇੱਥੋਂ ਦੇ ਬਹੁਤਾਤ ਪਿੰਡ ਕਿਸੇ ਸਮੇਂ ਤੇ ਕਸ਼ਮੀਰੀ ਮੁਸਲਿਮ, ਹਿੰਦੂ ਅਤੇ ਸਿੱਖਾਂ ਦੇ ਸਾਂਝੇ ਭਾਈਵਾਲੇ ਦਾ ਪ੍ਰਤੀਕ ਹੁੰਦੇ ਸਨ, ਪਰ ਵੰਡ ਨੇ ਇਹਨਾਂ ਸਾਰਿਆਂ ਦੀ ਆਪਸੀ ਦੂਰੀ ਨੂੰ ਬਣਾ ਦਿੱਤਾ।
ਕਮਾਨ ਪੋਸਟ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਮੇਰੇ ਨਾਲ ਆਪ ਜੀ ਇਸ ਸਮੇਂ ਅਸੀਂ ਕਮਾਨ ਪੋਸਟ ਦੇ ਕੋਲ ਹਾਂ ਤੇ ਇਹ ਜੋ ਪੋਸਟ ਆ, ਸਭ ਤੋਂ ਪਹਿਲੀ post, India the first line of control ਜਿਹੜੀ ਕਿ ਸ਼ੁਰੂ ਹੋ ਜਾਂਦੀ ਆ। ਇਸ ਪਾਸੇ ਵੱਲ ਜਿਹੜਾ ਵੀ ਪਹਾੜ ਆ ਉਹ ਪਾਰ ਪਾਕਿਸਤਾਨ ਦਾ ਆ, ਜੋ ਪਾਕਿਸਤਾਨ ਦੇ ਦੋ ਪ੍ਰਬੰਧ ਅਧੀਨ ਕਸ਼ਮੀਰ ਹੈ ਉਸ ਦਾ ਹੈ, ਤੇ ਇਸ ਪਾਸੇ ਹਿੰਦੁਸਤਾਨ ਦਾ। ਕੇਵਲ ਵਿੱਚ ਇੱਕ ਦਰਿਆ ਦਾ ਫਾਸਲਾ। ਇਹਨਾਂ ਦਰਿਆਵਾਂ ਦੇ ਫਾਸਲੇ ਵਿੱਚ ਰੂਹਾਂ ਦਾ ਫਾਸਲਾ ਕਦੋਂ ਬਣ ਗਿਆ ਅਸੀਂ ਜਾਣ ਵੀ ਨਹੀਂ ਸਕਦੇ। ਉਹੀ ਇਲਾਕਾ ਜਿੱਥੋਂ ਕਬਾਲੀਆਂ ਨੇ ਆਣ ਕੇ ਇੱਥੋਂ ਬਾਰਾਮੂਲੇ ਵੱਲ ਕੂਚ ਕੀਤਾ ਸੀ। ਆਓ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਦੱਸਦੇ ਜਾਂਦੇ ਹਾਂ। ਇਹ ਹੈ ਜੀ ਕਮਾਨ ਪੋਸਟ ਤੇ ਆਓ ਅੱਗੇ ਚੱਲਦੇ ਹਾਂ, ਦੇਖਦੇ ਜਾਂਦੇ ਹਾਂ ਜੀ। ਬਾਬਾ ਸਰਬਜੀਤ ਸਿੰਘ ਮੇਰੇ ਨਾਲ ਨੇ। ਅੱਜ ਬੜੀ ਸੋਹਣੀ ਟ੍ਰਿਪ ਕਰ ਦਿੱਤੀ ਹੈ ਬਾਬਾ ਜੀ ਨੇ ਤੇ ਆਓ ਚੱਲਦੇ ਹਾਂ ਅੱਗੇ।
ਵੇਖਣ ਵਾਲਿਆਂ ਲਈ ਇਹ ਜਗ੍ਹਾ ਕੇਵਲ ਦੋ ਸਰਹੱਦਾਂ ਦਾ ਮੇਲ ਹੈ, ਪਰ ਕਸ਼ਮੀਰ ਦੇ ਨਾਲ ਜੁੜੀ ਹੋਈਆਂ ਹਰ ਇੱਕ ਉਹ ਰੂਹਾਂ ਜੋ ਸੰਤਾਪ ਦੇ ਵਿੱਚ ਰਹੀਆਂ ਨੇ, ਉਹਨਾਂ ਦੇ ਲਈ ਇਹ ਰੂਹਾਂ ਦੀ ਆਪਸੀ ਦੂਰੀ ਹੈ।
ਬਿਲਕੁਲ ਅਸੀਂ ਹੁਣ ਉਸ ਨਜ਼ਦੀਕੀ ਮੰਜ਼ਰ ਤੇ ਹਾਂ ਜਿੱਥੋਂ ਇਹ ਬਾਰਡਰ ਆ ਜਾਂਦਾ ਜੀ। ਇਹ ਸੀਮਾਵਾਂ ਹੱਦਬੰਦੀਆਂ ਬਣੀਆਂ ਜਾਂਦੀਆਂ ਨੇ। ਕਮਾਨ ਪੋਸਟ ਦੇ ਬਿਲਕੁਲ ਕੋਲ ਅਸੀਂ ਕਮਾਨ ਅਮਨ ਸੇਤੂ ਬ੍ਰਿਜ ਦੇ ਕੋਲ ਆ। ਉਹ ਜਿੰਨਾ ਰਸਤਾ ਜਾ ਰਿਹਾ ਜੀ ਸਾਰਾ ਪਾਕਿਸਤਾਨ ਦਾ ਹੈ ਤੇ ਧਰਤੀ ਇੱਕੋ ਹੀ, ਪਰ ਪਾਸਾ ਇੱਕ ਪਾਕਿਸਤਾਨ ਤੇ ਇੱਕ ਹਿੰਦੁਸਤਾਨ। ਇਧਰ ਹਿੰਦੁਸਤਾਨ ਦਾ ਝੰਡਾ ਲੱਗਿਆ ਤੇ ਉਹ ਦੇਖੋ ਉੱਥੇ ਪਾਕਿਸਤਾਨ ਦੇ ਜਿਹੜੇ ਝੰਡੇ ਨੇ ਉਹ ਲੱਗੇ ਨੇ। ਮੁਜ਼ੱਫਰਾਬਾਦ ਬਵੰਜਾ ਕਿਲੋਮੀਟਰ ਆ, ਚਕੋਟੀ ਦੋ ਕਿਲੋਮੀਟਰ ਆ। ਚਕੋਟੀ ਦੇ ਵਿੱਚ ਸਿੱਖਾਂ ਦਾ ਬਹੁਤ ਵੱਡਾ ਕਤਲੇਆਮ ਹੋਇਆ। ਜਿਹੜਾ ਆਪ ਜੀ ਪੁਲ ਵੇਖ ਰਹੇ ਹੋ, ਇਹ ਉੱਨੀ ਸੌ ਸੰਤਾਲੀ ਦੇ ਵਿੱਚ ਕਬਾਲੀਆਂ ਵੱਲੋਂ ਇਸੇ ਨੂੰ ਤੋੜ ਦਿੱਤਾ ਗਿਆ ਸੀ, ਫਿਰ ਇਹਨੂੰ ਵਾਪਸ ਬਣਾਇਆ ਗਿਆ ਹੈ ਕਿਉਂਕਿ ਇਹ ਜੇਹਲਮ ਵੈਲੀ ਰੋਡ ਜਿਹੜਾ ਹੈ ਜਾਣਾ ਸੀ, ਪਰ ਉੱਨੀ ਸੌ ਸੰਤਾਲੀ ਦੇ ਵੇਲੇ ਜਿਹੜਾ ਸੀ ਉਹ ਇਹਨੂੰ ਤੋੜ ਦਿੱਤਾ ਗਿਆ ਸੀ। ਉੱਥੇ ਵੀ ਨਜ਼ਰ ਆ ਰਿਹਾ ਜੀ ਇਸ ਸਮੇਂ ਚਕੋਟੀ, ਮੁਜ਼ੱਫਰਾਬਾਦ ਜਿਹੜਾ ਮੈਂ ਪੜ੍ਹ ਰਿਹਾ, ਇਸਲਾਮਾਬਾਦ, ਤੇ ਉੱਥੋਂ ਸਾਨੂੰ ਆਵਾਜ਼ ਵੀ ਆ ਰਹੀ ਆ। ਕੇਵਲ ਧਰਤੀ ਦਾ ਫਰਕ ਪੈ ਗਿਆ ਜੀ।
ਪਾਣੀ ਇੱਕ, ਬ੍ਰਿਛ ਇੱਕ, ਸਿਰਫ ਸਾਡੀਆਂ ਹੀ ਦੂਰੀਆਂ, ਕੁਝ ਇੱਕ ਸਿਆਸੀ ਦੂਰੀਆਂ, ਕੁਝ ਇੱਕ ਉਹ ਦੂਰੀਆਂ ਜਿਹੜੀਆਂ ਸਾਡੇ ਲਈ ਬੜੀਆਂ ਨੁਕਸਾਨਦੇਹ ਬਣੀਆਂ ਹੋਈਆਂ ਨੇ। ਅੰਦਰ ਦਿਲ ਕਲਮਲਾ ਵੀ ਰਿਹਾ ਬੜਾ ਕਿ ਜਿਸ ਧਰਤੀ ਦੇ ਵਿੱਚ ਸਾਡੀ ਤਵਾਰੀਖ ਪਈ ਹੋਈ ਹੈ, ਜਿੱਥੋਂ ਵੀਹ ਹਜ਼ਾਰ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਵਨ ਸਥਾਨ ਉਸ ਜਗ੍ਹਾ ਤੇ ਆ, ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਸਥਾਨ ਨੇ। ਪਰ ਸਾਡਾ ਇੱਥੇ ਤੱਕ ਦਾ ਸਫ਼ਰ ਸੀ ਜਿੱਥੇ ਤੁਹਾਨੂੰ ਦੱਸਣਾ ਇਹ ਇੱਕ ਪਹਿਲੀ ਪੋਸਟ ਜਿਹੜੀ ਹਿੰਦੁਸਤਾਨ ਦੀ ਆ। ਠੀਕ ਹੈ ਜੀ।
ਪਾਕਿਸਤਾਨ ਦੇ ਉਹ ਪਾਰਲੇ ਪਿੰਡ ਜਿਨ੍ਹਾਂ ਦੇ ਵਿੱਚੋਂ ਮੁਜ਼ੱਫਰਾਬਾਦ, ਚਕੌਟੀ, ਇਹ ਸਾਰੇ ਹੀ ਸਿੱਖਾਂ ਦੇ ਇੱਕ ਮੁਜੱਸਮ ਹੁੰਦੇ ਸੀ, ਜਿੱਥੇ ਉੱਨੀ ਸੌ ਸੰਤਾਲੀ ਦਾ ਨਰਸੰਹਾਰ ਵੱਡੇ ਪੱਧਰ 'ਤੇ ਕੀਤਾ ਗਿਆ। ਵੀਹ ਹਜ਼ਾਰ ਤੋਂ ਵੱਧ ਸਿੱਖਾਂ ਦਾ ਕਤਲੇਆਮ ਉਹਨਾਂ ਪਿੰਡਾਂ ਦੇ ਵਿੱਚ ਕੀਤਾ ਗਿਆ ਹੈ।
ਬੜਾ ਇੱਕ ਨਾ ਧਰਤੀ ਦੀ ਫੀਲਿੰਗਸ ਕਾਫੀ ਹੁੰਦੀਆਂ ਨੇ ਤੇ ਸਰਬਜੀਤ ਸਿੰਘ ਤੇ ਮੈਂ ਉਹ ਮਹਿਸੂਸ ਕਰ ਰਿਹਾ ਇੱਥੇ ਬੈਠ ਕੇ। ਕੈਸਾ ਲੱਗ ਰਿਹਾ ਸਰਬਜੀਤ ਸਿੰਘ ਜੀ? ਮੈਨੂੰ ਤਾਂ ਲੱਗਿਆ ਅੱਜ ਕਾਫੀ ਅੱਛੇ ਢੰਗ ਦੇ ਨਾਲ ਅਸੀਂ ਇਸ ਚੀਜ਼ ਨੂੰ ਵੇਖ ਲਿਆ ਔਰ ਮੇਰੇ ਖਿਆਲ ਨਾਲ ਮੈਂ ਕਦੇ ਐਕਸਪੈਕਟ ਨਹੀਂ ਕੀਤਾ ਸੀ।
ਐਕਸਪੀਰੀਅੰਸ ਬੜਾ ਚੰਗਾ ਸੀ, ਬਟ ਐਟ ਲਾਸਟ।
ਮੈਂ ਆਪਣੇ ਇਸ ਵੀਰ ਦਾ ਬੜਾ ਧੰਨਵਾਦ ਕਰਦਾ। ਅਜੇ ਮੈਂ ਇਸ ਸਾਲ ਤੇ ਐਕਸਪੈਕਟ ਨਹੀਂ ਕੀਤਾ ਸੀ, ਹੋਇਆ ਸੀ ਮੈਂ ਕਿਹਾ ਅਸੀਂ ਬਣਾ ਸਕਦੇ ਸੀ ਪਲਾਨ, ਪਰ ਅਜੇ ਦੇ ਕभी ਕੋਈ ਪਲਾਨ ਨਹੀਂ ਸੀ ਕਿ ਅਸੀਂ ਇੱਥੇ ਆਵਾਂਗੇ। ਸਤਿਗੁਰੂ ਨੇ ਆਪ ਹੀ ਕਰਨਾ ਹੁੰਦਾ। ਮੌਸਮ ਇੱਕਦਮ ਤੁਸੀਂ ਵੇਖ ਸਕਦੇ ਹੋ ਬਿਲਕੁਲ ਅਲੱਗ ਆ ਸ੍ਰੀਨਗਰ ਦੇ ਇਹਦੇ ਵਿੱਚ ਬਹੁਤ ਫਰਕ ਆ ਮੌਸਮ ਦੇ ਵਿੱਚ। ਨਾ ਇੱਥੇ ਕੋਈ ਮੈਨੂੰ ਠੰਡ ਲੱਗ ਰਹੀ, ਹੱਥ ਠੰਡੇ ਨਹੀਂ ਹੋ ਰਹੇ, ਇਸ ਮਫਲਰ ਦੀ ਲੋੜ ਨਹੀਂ ਤੇ ਸਾਰਾ ਕੁਝ ਆਪਣੇ ਪਾਸੇ ਹੈ ਜੀ। ਸੋ ਇਹ ਚੀਜ਼ਾਂ ਇੱਥੇ ਮੈਟਰ ਕਰ ਰਹੀਆਂ ਨੇ ਜੀ। ਤੇ ਆਓ ਅੱਗੇ ਹੁਣ ਆਪਾਂ ਦੁਲਾਂਝਾ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਦਰਸ਼ਨ ਕਰਕੇ ਫਿਰ ਆਪਾਂ ਸ਼੍ਰੀਨਗਰ ਵੱਲ ਨੂੰ ਜਾਵਾਂਗੇ ਜੀ। ਅੱਗੇ ਵਧਦੇ।
ਇਹਨਾਂ ਇਲਾਕਿਆਂ ਦੇ ਵਿੱਚ ਚੱਲਦੇ ਹੋਏ ਇਵੇਂ ਲੱਗਦਾ ਜਿਵੇਂ ਇੱਥੇ ਦੀ ਕੁਦਰਤ, ਇੱਥੋਂ ਦੇ ਆਬਾਸ਼ਾਰ ਲੋਕ ਸਾਰੇ ਹੀ ਆਪਣੀ ਤਵਾਰੀਖ ਅਤੇ ਉਸ ਬੀਤੇ ਹੋਏ ਸਮੇਂ ਦੀ ਆਵਾਜ਼ ਅਤੇ ਗਵਾਹੀ ਨੂੰ ਯਾਦ ਕਰਦੇ ਹੋਏ ਹਮੇਸ਼ਾ ਹੀ ਉਹਨੂੰ ਖੋਜਦੇ ਰਹਿੰਦੇ ਨੇ ਤਾਂ ਕਿ ਉਹ ਹਮੇਸ਼ਾ ਇੱਥੇ ਸਰਸ਼ਾਰ ਰਹੇ। ਪਰ ਸਮੇਂ ਅਤੇ ਵਕਤ ਨੇ ਉਸ ਨੂੰ ਕਦੋਂ ਤੱਕ ਜੁਦਾ ਕਰਕੇ ਰੱਖਣਾ, ਇਹ ਕੋਈ ਨਹੀਂ ਜਾਣਦਾ। ਕਮਾਨ ਪੋਸਟ ਤੋਂ ਫਿਰ ਆਪਾਂ ਨੂੰ ਦੁਲਾਂਝੇ ਵੱਲ ਦਾ ਰਾਹ ਲੈਣਾ ਪਿਆ। ਇਹ ਦੋਵੇਂ ਹੀ ਇਲਾਕੇ ਕਿਉਂਕਿ ਭਾਰਤ ਪਾਕਿਸਤਾਨ ਦੀ ਸੀਮਾ 'ਤੇ ਨੇ, ਇਸ ਕਰਕੇ ਇੱਥੇ ਪਹੁੰਚਣਾ ਬਹੁਤ ਹੀ ਔਖਾ ਸੀ। ਪਰ ਅਸੀਂ ਫਿਰ ਵੀ ਇਸ ਨਿਸ਼ਚੇ ਨੂੰ ਲੈ ਕੇ ਇੱਥੇ ਸਤਿਗੁਰੂ ਜੀ ਦੇ ਪਾਵਨ ਦਰਬਾਰ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ। ਰਾਹ ਦੀ ਹੋਈਆਂ ਔਂਕੜਾਂ ਨੂੰ ਉਸੇ ਅਕਾਲ ਪੁਰਖ ਦੇ ਭਾਣੇ ਅਨੁਸਾਰ ਮੰਨ ਕੇ ਚੱਲਦੇ ਗਏ।
ਬੜੇ ਸਫ਼ਰ ਤੋਂ ਬਾਅਦ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਨਾਲ ਇਸ ਸਮੇਂ ਸ਼ਾਮ ਦੇ ਛੇ ਵੱਜ ਚੁੱਕੇ ਨੇ। ਦੇਰੀ ਹੋ ਗਈ, ਪਰ ਗੁਰੂ ਸਾਹਿਬ ਜੀ ਦੇ ਪਾਵਨ ਦਰਬਾਰ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੁਲਾਂਜਾ ਦੇ ਵਿਖੇ ਅਸੀਂ ਪਹੁੰਚ ਚੁੱਕੇ ਹਾਂ ਤੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਹੈ ਇਸ ਸਮੇਂ। ਅਸੀਂ ਇਸ ਸਮੇਂ ਲਾਈਨ ਆਫ ਕੰਟਰੋਲ ਦੇ ਵਿੱਚ ਹਾਂ। ਇਹ ਪੂਰਾ ਬਾਰਡਰ ਏਰੀਆ ਵਾ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੇ ਗੁਰੂ ਸਾਹਿਬ ਜੀ ਦਾ ਜਿਹੜਾ ਸਫਰੀ ਪੈਂਡਾ ਵਾ ਉਹ ਇੱਥੋਂ ਗਿਆ ਵਾ। ਅੱਗੇ ਕਮਾਨ ਪੋਸਟ ਹੈ ਜਿੱਥੋਂ ਅਸੀਂ ਹੁਣੇ-ਹੁਣੇ ਆਏ ਹਾਂ। ਜਿੱਥੇ ਉਹ ਤੁਸੀਂ ਬੱਤੀਆਂ ਬਲਦੀ ਵੇਖ ਰਹੇ ਹੋ, ਇਹ ਸਾਰਾ ਹੀ ਪਾਕਿਸਤਾਨ ਆ, ਇਹ ਪਾਰ ਕਸ਼ਮੀਰ ਆ। ਅੱਜ ਅਸੀਂ ਇਸ ਟਰੈਵਲ ਨੂੰ ਪੂਰਾ ਕੀਤਾ। ਇਸ ਚੜ੍ਹਦੇ ਹੋਏ ਨਿਸ਼ਾਨ ਸਾਹਿਬ ਦੀਆਂ ਰੰਗਤਾਂ ਸਾਨੂੰ ਸਾਡੇ ਤਵਾਰੀਖ ਨਾਲ ਜੋੜ ਰਹੀ ਆ। ਇਹ ਗੁਰੂ ਘਰ ਬਣਨ ਜਾ ਰਿਹਾ ਜੀ, ਜਿਹਦੀ ਸੇਵਾ ਚੱਲ ਰਹੀ ਆ। ਆਓ ਅਸੀਂ ਦਰਸ਼ਨ ਕਰਕੇ ਤੇ ਫਿਰ ਆਪ ਜੀ ਨੂੰ ਵੀ ਕਰਾਉਂਦੇ ਹਾਂ। ਅਸੀਂ ਇਸ ਸਮੇਂ ਖੜ੍ਹੇ ਹਾਂ ਗੁਰਦੁਆਰਾ ਸ਼੍ਰੀ ਮਾਰਗ ਦੁਲਾਂਜਾ। ਮੈਂ ਹੁਣੇ ਨਾਮ ਪੜ੍ਹਿਆ ਤੇ ਸ਼੍ਰੀ ਮਾਰਗ ਛੇਵੀਂ ਪਾਤਸ਼ਾਹੀ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਕਮਲਾਂ ਦੇ ਨਾਲ, ਕਿਉਂਕਿ ਸਤਿਗੁਰੂ ਜੀ ਨੇ ਇਹੀ ਮਾਰਗ ਜਿਹੜਾ ਲਿਆ ਸੀ। ਕਿਉਂਕਿ ਆਪ ਜੀ ਨੂੰ ਦੱਸਦੀ ਹੈ ਕਿ ਸਤਿਗੁਰੂ ਜੀ ਪਰਨਪੀਲਾ ਦੇ ਵਿਖੇ ਆਏ ਨੇ, ਉੱਥੇ ਪੰਜ ਪੀਰਾਂ ਦੇ ਨਾਲ ਵਿਚਾਰ ਕਰਕੇ, ਸੰਵਾਦ ਕਰਕੇ, ਉਹਨਾਂ ਨੂੰ ਗੁਰਮਤਿ ਦਾ ਮਾਰਗ ਦੱਸ ਕੇ ਸਤਿਗੁਰੂ ਜੀ ਇੱਥੋਂ ਹੀ ਮੁਜ਼ੱਫਰਾਬਾਦ ਵੱਲ, ਫਿਰ ਅੱਗੇ ਰਾਵਲਪਿੰਡੀ ਤੋਂ ਹੁੰਦੇ ਹੋਏ ਪੰਜਾਬ ਗਏ ਨੇ। ਤੇ ਇੱਥੇ ਸਤਿਗੁਰੂ ਜੀ ਦੇ ਘੋੜਿਆਂ ਦਾ ਨਿਸ਼ਾਨ, ਘੋੜੇ ਦੇ ਪੈਰ ਦਾ ਨਿਸ਼ਾਨ, ਜਿਹੜਾ ਕਿ ਤੁਸੀਂ ਸਕਰੀਨ ਤੇ ਵੇਖ ਵੀ ਸਕਦੇ ਹੋ ਤੇ ਜਿਹਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਸਥਾਨ ਪਹਿਲਾਂ ਛੋਟਾ ਹੁੰਦਾ ਸੀ, ਆਰਮੀ ਦੇ ਕੰਟਰੋਲ ਦੇ ਵਿੱਚ ਸਾਰਾ ਏਰੀਆ ਹੈ, ਇਸੇ ਕਰਕੇ ਇੱਥੇ ਆਉਣਾ ਮੁਸ਼ਕਲ ਸੀ, ਪਰ ਅੱਜ ਇਸ ਦੀ ਸੇਵਾ ਜਿਹੜੀ ਹੈ ਤੋਂ ਚੱਲ ਰਹੀ ਹੈ। ਅਸੀਂ ਥੋੜ੍ਹੀ ਦੇਰੀ ਵਿੱਚ ਆਏ ਹਾਂ। ਦਿਨੇ ਇੱਥੇ ਕਾਰ ਸੇਵਾ ਬਾਬਾ ਹਰਬੰਸ ਸਿੰਘ ਜੀ ਦਾ ਜਥਾ, ਬਾਰਾਮੂਲਾ ਦਾ ਸਿੱਖ ਸੰਗਤ ਤੇ ਹੋਰ ਸਿੱਖ ਸੰਗਤਾਂ ਬੜੀਆਂ ਚਾਅ ਦੇ ਨਾਲ ਸੇਵਾ ਕਰਦੀਆਂ ਨੇ ਤੇ ਸਾਰਾ ਸਮਾਨ ਜਿਹੜਾ ਨੇ ਉਹ ਸਿੱਖ ਸੰਗਤਾਂ ਲੈ ਕੇ ਆਉਂਦੀਆਂ ਨੇ। ਤੇ ਇਸ ਸਮੇਂ ਜਿਹੜਾ ਹੈ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਜਿੱਥੇ ਅਸੀਂ ਪਹੁੰਚੇ ਹਾਂ। ਮੇਰੇ ਬੜੀ ਦਿਲੋਂ ਉਮੀਦ ਸੀ ਕਿ ਅਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਪਹੁੰਚੀਏ ਤੇ ਮੈਂ ਜਿੱਥੇ ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰ ਕਰਦਾ ਕਿ ਅੱਜ ਆਪਣੇ ਪਾਵਨ ਸਥਾਨ ਦੇ ਦਰਸ਼ਨ ਕਰਵਾ ਦਿੱਤੇ, ਉੱਥੇ ਆਪਣੇ ਉਦਮੀ ਵੀਰ ਸਰਬਜੀਤ ਸਿੰਘ ਦਾ ਵੀ ਧੰਨਵਾਦ ਕਰਦਾ ਜਿਹਨੇ ਆਪਣੇ ਇਸ ਕਥਨ ਨੂੰ ਪੂਰਾ ਕਰਕੇ ਦੱਸਿਆ ਕਿ ਅਸੀਂ ਵੀਰ ਜੀ ਉਸ ਗੁਰਦੁਆਰੇ ਵਿੱਚ ਜਾਵਾਂਗੇ ਤੇ ਜ਼ਰੂਰ ਜਾਵਾਂਗੇ, ਕਿਉਂਕਿ ਮੈਂ ਤਾਂ ਸੋਚਿਆ ਸੀ ਕਿ ਸਾਡਾ ਸਮਾਂ ਜਿਹੜਾ ਹੈ ਬਹੁਤ ਹੋ ਗਿਆ, ਅਸੀਂ ਨਹੀਂ ਜਾ ਪਾਵਾਂਗੇ। ਸੋ ਮੈਂ ਤੁਹਾਨੂੰ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਇੱਥੇ ਦੱਸਣ ਜਾ ਰਿਹਾ। ਇਹ ਸਾਰਾ ਸਮਾਨ ਪਿਆ ਹੋਇਆ ਜੀ ਜਿਹੜਾ ਕਿ ਕਾਰ ਸੇਵਾ ਦੇ ਨਾਲ ਸੰਬੰਧਿਤ ਹੈ ਤੇ ਇਹ ਉਹ ਅਸਥਾਨ ਹੈ ਜਿੱਥੇ ਇਹਨੂੰ ਢੱਕ ਕੇ ਰੱਖਿਆ ਗਿਆ ਹੈ ਪ੍ਰੋਪਰਲੀ, ਕਿਉਂਕਿ ਕੰਮ ਚੱਲ ਰਿਹਾ, ਕੰਸਟਰਕਸ਼ਨ ਚੱਲ ਰਹੀ ਆ ਤੇ ਕਾਰ ਸੇਵਾ ਬਾਬਾ ਹਰਬੰਸ ਸਿੰਘ ਦੇ ਅੰਡਰ ਇਹ ਕੰਸਟਰਕਸ਼ਨ ਚੱਲ ਰਹੀ ਆ। ਇਹ ਜਿਹੜਾ ਸਥਾਨ ਆ, ਇਹ ਗੁਰਦੁਆਰਾ ਉਸੇ ਗੁਰੂ ਸਾਹਿਬ ਜੀ ਦੇ ਘੋੜੇ ਦੇ ਪੈਰ ਦਾ ਨਿਸ਼ਾਨ ਆ। ਤੇ ਇੱਥੇ ਪਹਿਲਾਂ ਆਰਮੀ ਨੇ ਇੱਕ ਛੋਟਾ ਜਿਹਾ ਗੁਰਦੁਆਰਾ ਬਣਾਇਆ ਹੋਇਆ ਸੀ, ਕਿਉਂਕਿ ਏਰੀਆ ਗੁਰਦੁਆਰਾ ਆਰਮੀ ਦੇ ਅੰਡਰ ਹੈ। ਉਹਨਾਂ ਨੇ ਗੁਰੂ ਧਾਮ ਵੀ ਨਹੀਂ ਤੇ ਇੱਕ ਸੋਹਣੀ ਨਿਸ਼ਾਨੀ ਬਣਾ ਕੇ ਰੱਖੀ ਸੀ, ਪਰ ਹੁਣ ਇੱਥੇ ਜ਼ਰੂਰ ਪ੍ਰਕਾਸ਼ ਵੀ ਹੋਣਗੇ। ਸਤਿਗੁਰੂ ਜੀ ਨੇ ਚਾਹਿਆ ਤੇ ਇੱਥੇ ਦੀਵਾਨ ਵੀ ਲੱਗਣਗੇ ਤੇ ਆਪ ਸਿੱਖ ਸੰਗਤਾਂ ਵੇਖਦੇ ਜਾਵੋਗੇ ਕਿ ਇਹ ਗੁਰੂ ਘਰ ਕਿਵੇਂ ਰੋਸ਼ਨ ਆਵੇਗਾ। ਅਸੀਂ ਇਹਦੇ ਪੂਰੇ ਇਤਿਹਾਸ ਬਾਰੇ ਆਪ ਜੀ ਦੇ ਨਾਲ ਹੁਣ ਸਾਂਝ ਪਾਉਣ ਜਾ ਰਹੇ ਹਾਂ ਜੀ। ਆਪ ਜੀ ਇਸ ਵੀਡੀਓ ਤੋਂ ਹੁਣ ਇਸ ਤੋਂ ਜਾਣੋ ਜੀ ਪੂਰਾ ਇਤਿਹਾਸ ਗੁਰਦੁਆਰਾ ਸ਼੍ਰੀ ਮਾਰਗ ਦੁਲਾਂਝਾ ਦਾ। ਉੜੀ ਤੋਂ ਉੱਨੀ ਕਿਲੋਮੀਟਰ ਦੀ ਦੂਰੀ ਤੇ ਛੋਟਾ ਕਾਜ਼ੀਨਾਗ ਧਾਰ ਦੀਆਂ ਪਹਾੜੀਆਂ ਵਿੱਚ ਸਥਿਤ ਗੁਰਦੁਆਰਾ ਸ਼੍ਰੀ ਮਾਰਗ ਦੁਲਾਂਝਾ ਆਪਣੇ ਆਪ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਸਰਬ ਮਨੁੱਖੀ ਆਸ਼ੇ ਨੂੰ ਦ੍ਰਿੜ ਕਰਵਾਉਂਦਾ ਹੈ। ਸਤਿਗੁਰੂ ਜੀ ਜਿਸ ਸਮੇਂ ਗੁਰਦੁਆਰਾ ਪਰਨਪੀਲਾ ਦੇ ਕੋਲ ਰੁਕੇ ਸਨ, ਜਿੱਥੋਂ ਕਿ ਪੰਜ ਪੀਰਾਂ ਦੇ ਨਾਲ ਵਿਚਾਰ ਗੋਸ਼ਟੀ ਕਰਕੇ ਅੱਗੇ ਵਧੇ ਸਨ, ਤਾਂ ਇੱਥੋਂ ਹੁੰਦੇ ਹੋਏ ਉਹ ਅੱਗੇ ਗਏ ਸਨ। ਇੱਥੇ ਇਤਿਹਾਸ ਦੇ ਮੁਤਾਬਕ ਸਈਦ ਇਮਰ ਗਾਜ਼ੀ ਆਪਣੇ ਛੋਟੇ ਭਰਾ ਮਾਸੂਮ ਸ਼ਾਹ ਗਾਜ਼ੀ, ਜਿਹਨੂੰ ਕਿ ਇਲਾਕੇ ਦੇ ਵਿੱਚ ਬਹੁਤ ਸਤਿਕਾਰ ਵਜੋਂ ਯਾਦ ਕੀਤਾ ਜਾਂਦਾ ਹੈ, ਉਹ ਇੱਥੇ ਅਖੂ ਊੜੀ ਦੀ ਯਾਤਰਾ ਤੇ ਆਏ ਹੋਏ ਸਨ ਤੇ ਇੱਥੇ ਗੁਰੂ ਸਾਹਿਬ ਜੀ ਦੇ ਨਾਲ ਮਿਲਾਪ ਕਰਕੇ ਅਧਿਆਤਮਿਕ ਵਿਚਾਰਾਂ ਵੀ ਕੀਤੀਆਂ। ਇੱਥੇ ਹੀ ਇਤਿਹਾਸ ਦੀ ਮੰਨ ਕੇ ਚੱਲੀਏ ਤਾਂ ਘੋੜੇ ਦੇ ਨਿਸ਼ਾਨ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਪਵਿੱਤਰ ਨਿਸ਼ਾਨੀ ਵਜੋਂ ਸੁਰੱਖਿਅਤ ਕੀਤੇ ਗਏ ਹਨ। ਗੁਰਦੁਆਰਾ ਸਾਹਿਬ ਕਿਉਂਕਿ ਬਾਰਡਰ ਤੇ ਸਥਿਤ ਸੀ, ਇਸ ਕਰਕੇ ਇਹਦੀ ਸੇਵਾ ਸੰਭਾਲ ਕਰਨੀ ਔਖੀ ਸੀ, ਪਰ ਉੱਨੀ ਸੌ ਸੱਤਰ ਵਿੱਚ ਸ਼ਾਹਦਰਾ ਅਤੇ ਸਲਾਮਾਬਾਦ ਦੇ ਸਿੱਖ ਭਾਈਚਾਰਿਆਂ ਨੇ ਅਵਿ ਇਸ ਨਿਸ਼ਾਨੀਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਇੱਕ ਢਾਂਚਾ ਖੜ੍ਹਾ ਕੀਤਾ। ਸਰਦਾਰ ਰਵੀਲ ਸਿੰਘ ਨੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇੱਕ ਹੋਰ ਢਾਂਚਾ ਬਣਾਇਆ। ਉਪਰੰਤ ਭਾਰਤੀ ਫੌਜ ਜਦੋਂ ਇਸ ਖੇਤਰ ਦੇ ਵਿੱਚ ਆਈ ਤਾਂ ਉਹਨਾਂ ਨੇ ਵੀ ਇਸ ਢਾਂਚੇ ਨੂੰ ਸੁਰੱਖਿਅਤ ਰੱਖਣ ਦੇ ਲਈ ਪੂਰੇ ਯਤਨ ਕੀਤੇ। ਇਸ ਸਮੇਂ ਗੁਰਦੁਆਰਾ ਸਾਹਿਬ ਨੂੰ ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਬੀ ਆਰ ਆਰ ਦੀ ਮਦਰਾਸ ਰੈਜੀਮੈਂਟ ਦੇ ਦੁਆਰਾ ਇੱਕ ਚੰਗੀ ਨਿਸ਼ਾਨੀ ਵਜੋਂ ਸਥਾਪਿਤ ਤੇ ਚੰਗੇ ਪ੍ਰਬੰਧ ਦੇ ਲਈ ਕਾਰ ਸੇਵਾ ਬਾਬਾ ਹਰਬੰਸ ਸਿੰਘ ਦੀ ਸਹਾਇਤਾ ਅਤੇ ਯੋਗ ਸਹਿਯੋਗ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ। ਇਹ ਦੇਖ ਰਹੇ ਹੋ ਤੁਸੀਂ, ਵੀਰ ਸਰਬਜੀਤ ਸਿੰਘ ਥੋੜ੍ਹੇ ਆਪਣੇ ਲਿਬਾਸ ਨੂੰ ਚੇਂਜ ਕਰਦਾ ਹੈ, ਕਿਉਂਕਿ ਅਸੀਂ ਬਹੁਤ ਜ਼ਿਆਦਾ ਇਸ ਸਮੇਂ ਟਰੈਵਲ ਕਰਕੇ ਬਹੁਤ ਜ਼ਿਆਦਾ ਇੱਕ ਪਰਿਸ਼ਰਮ ਤੋਂ ਬਾਅਦ ਇੱਥੇ ਪਹੁੰਚੇ ਹਾਂ। ਅੱਜ ਇੱਥੇ ਪਹੁੰਚਣਾ ਜ਼ਰੂਰੀ ਸੀ, ਅੱਜ ਇੱਥੇ ਦਰਸ਼ਨ ਆਉਣਾ ਜ਼ਰੂਰੀ ਸੀ ਤੇ ਅੱਜ ਦੇ ਰੋਜ਼ ਇਸ ਗੁਰੂ ਧਾਮ ਦੇ ਦਰਸ਼ਨ ਤੁਹਾਨੂੰ ਵੀ ਕਰਵਾਉਣ ਦਾ ਯਤਨ ਕੀਤਾ। ਹਾਂ, ਥੋੜ੍ਹੇ ਅੰਧੇਰੇ ਦੇ ਵਿੱਚ ਹਾਂ, ਪਰ ਝੂਲਦੇ ਹੋਏ ਨਿਸ਼ਾਨ ਆਪ ਹੀ ਰੋਸ਼ਨ ਨੇ ਤੇ ਇਹ ਸਾਰੇ ਇਲਾਕਾ ਬਿਲਕੁਲ ਸ਼ਾਮ ਦੇ ਸਾਢੇ ਛੇ ਹੋ ਚੁੱਕੇ ਨੇ, ਕਿਉਂਕਿ ਸਰਦੀਆਂ ਦਾ ਮੌਸਮ ਆ ਤੇ ਹਨੇਰਾ ਹੋ ਚੁੱਕਿਆ ਹੈ।
ਸਾਢੇ ਛੇ ਹੋ ਗਏ, ਸਾਢੇ ਛੇ ਹੋ ਗਏ।
ਇੱਥੋਂ ਜਾਣਾ ਸਾਡੇ ਲਈ ਹੁਣ ਥੋੜ੍ਹਾ ਔਖਾ ਆ। ਅੱਜ ਦੇ ਇਸ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ।
ਪਰ ਅੱਗੇ ਲਈ ਫਿਰ ਤੋਂ ਤੁਹਾਡੇ ਲਈ ਹਾਜ਼ਰ ਹੋਣ ਜਾ ਰਹੇ ਹਾਂ। ਸੋ ਆਪ ਜੀ ਜ਼ਰੂਰ ਇਸ ਵਲੌਗ ਨੂੰ ਅੱਗੇ ਸ਼ੇਅਰ ਕਰੋ ਤੇ ਅੱਗੇ ਲਈ ਆਪਾਂ ਜ਼ਰੂਰ ਤੁਹਾਡੇ ਨਾਲ ਜਿਹੜਾ ਹੈ ਮਿਲਾਪ ਕਰਾਂਗੇ। ਸੋ ਜ਼ਰੂਰ ਇਸ ਪੂਰੀ ਵੀਡੀਓ ਨੂੰ ਵੇਖਣਾ।
ਇਹ ਝੂਲਦਾ ਹੋਇਆ ਨਿਸ਼ਾਨ ਸਾਨੂੰ ਆਪਣੇ ਇਤਿਹਾਸ ਦੀ ਤਵਾਰੀਖ ਦੇ ਨਾਲ ਜੋੜਦਾ ਹੈ, ਜਿਸ ਦੇ ਨਾਲ ਸਾਨੂੰ ਸਾਨੂੰ ਜੁੜਨਾ ਚਾਹੀਦਾ ਹੈ। ਸਾਰੀ ਸੰਗਤ ਇੱਥੇ ਬੜੀ ਵੱਧ ਚੜ੍ਹ ਕੇ ਸੇਵਾ ਕਰ ਰਹੀ ਹੈ। ਕਾਰ ਸੇਵਾ ਬਾਬਾ ਹਰਬੰਸ ਸਿੰਘ ਦੀ ਜਥਾ, ਬਾਬਾ ਤਿਲਕ ਜੀ, ਬਾਬਾ ਸ਼ਰਮਾ ਜੀ ਦੀ ਅਗਵਾਈ ਹੇਠ ਸੇਵਾ ਚੱਲ ਰਹੀ ਹੈ। ਆਪ ਜੀ ਵੀ ਜ਼ਰੂਰ ਦਰਸ਼ਨ ਕਰੋ ਤੇ ਜ਼ਰੂਰ ਇਸ ਗੁਰੂ ਘਰ ਦੇ ਲਈ ਕੀਤੀ ਹੋਈ ਸੇਵਾ ਦੇ ਵਿੱਚ ਯੋਗਦਾਨ ਪਾਓ, ਆਪਣੇ ਇਤਿਹਾਸ ਨੂੰ ਸਾਂਭੋ। ਜਿੱਥੇ ਜਿੱਥੇ ਵੀ ਸਾਡਾ ਇਤਿਹਾਸ ਦੀਆਂ ਤਵਾਰੀਖਾਂ ਨਿਸ਼ਾਨੀਆਂ ਨੇ, ਇਹਨੂੰ ਸਾਂਭਣਾ ਗੁਰੂ ਦੇ ਸਿੱਖ ਦਾ ਫਰਜ਼ ਹੈ। ਅਸੀਂ ਵੀ ਇਸੇ ਮਾਰਗ ਨੂੰ ਲੈ ਕੇ ਇੱਥੇ ਤੱਕ ਪੈਂਡਾ ਲੈ ਕੇ ਪੁੱਜੇ ਹਾਂ। ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨ ਕਿ ਅੱਜ ਅਸੀਂ ਇਸ ਧਰਤੀ ਦੇ ਵਿੱਚ ਪਹੁੰਚ ਸਕੇ ਹਾਂ ਜੀ। ਸੋ ਇਸੇ ਦੇ ਨਾਲ ਆਪ ਜੀ ਤੋਂ ਇੱਕ ਇਜਾਜ਼ਤ ਮੰਗਦੇ ਹਾਂ। ਅੱਗੇ ਸਫ਼ਰ ਬੜਾ ਲੰਬਾ, ਉਹ ਤੇ ਕੁਝ ਕੁ ਸ਼ਾਰਟ ਜ਼ਰੂਰ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ। ਬਹੁਤ ਹੁਣ ਮੁਸ਼ਕਿਲ ਹੋ ਰਿਹਾ ਸਫ਼ਰ, ਪਰ ਸਤਿਗੁਰੂ ਜੀ ਕੋਲ ਅਰਦਾਸ ਕਰਾਂਗੇ ਜੀ, ਅਰਦਾਸ ਕਰਕੇ ਨਿਕਲਾਂਗੇ ਤੇ ਉਸ ਅਰਦਾਸ ਨੂੰ ਸਫਲ ਕਰਾਂਗੇ। ਦਿਓ ਇੱਥੇ ਇਜਾਜ਼ਤ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।